ਸ਼੍ਰੀ ਅਨੰਦਪੁਰ ਸਾਹਿਬ ਅnder ਪਿਛਲੇ 2 ਦਿਨਾ ਤੋਂ 2 ਵੱਡੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ। ਮਾਮਲਾ ਨਜ਼ਦੀਕੀ ਪਿੰਡ ਅਗੰਪੁਰ ਦਾ ਹੈ ਜਿੱਥੇ ਕਿ ਚੋਰਾਂ ਵੱਲੋਂ ਇੱਕ ਘਰ ਦੇ ਤਾਲੇ ਤੋੜ ਕੇ ਘਰ ਦੇ ਅੰਦਰ ਸਾਰੇ ਪਰਿਵਾਰ ਦੇ ਸੋਨੇ ਦੇ ਗਹਿਣੇ ਚੋਰੀ ਕਰ ਲੈ ਗਏ। ਤੇ ਮੌਕੇ ਤੇ ਫਰਾਰ ਹੋਣ ਦੇ ਚ ਕਾਮਯਾਬੀ ਹੋ ਗਏ ਪਿੰਡ ਅਗੰਪੁਰ ਦੀ ਇਸ ਬਯੁਰਗ ਔਰਤ ਨੇ ਦੱਸਿਆ ਕਿ ਉਹ ਅਤੇ ਉਸ ਦੀ ਨੌ ਨਾਲ ਲੱਗਦੇ ਡੰਗਰਾ ਦੇ ਬਾੜੇ ਵਿੱਚ ਗਈਆਂ ਸਨ ਜਦੋਂ ਘਰ ਤੋਂ ਨਿਕਲੀਆਂ ਤਾਂ ਉਹਨਾਂ ਵੱਲੋਂ ਘਰ ਦੇ ਤਾਲੇ ਲਗਾ ਦਿੱਤੇ ਗਏ ਸਨ ਪਰੰਤੂ ਉਹਨਾਂ ਦੇ ਜਾਣ ਬਾਅਦ ਕਿਸੇ ਵੱਲੋਂ ਘਰ ਦੇ ਤਾਲੇ ਤੋੜ ਲੈ ਗਏ ਅਤੇ ਜਦੋਂ ਉਹ ਵਾਪਸ ਪਰਤੀਆਂ ਤਾਂ ਦੇਖਿਆ ਤਾਲੇ ਟੁੱਟੇ ਹੋਏ ਸਨ ਉੱਥੇ ਹੀ ਘਰ ਅੰਦਰ ਪਿਆ ਸਾਰਾ ਗਹਿਣਾ ਗੱਟਾ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਸੀ ਉਨ੍ਹਾਂ ਦੇ ਦੱਸਣ ਮੁਤਾਬਕ ਸਾਰੀਆਂ ਪਰਵਾਰਕ ਔਰਤਾਂ ਦੇ ਸੋਨੇ ਦੇ ਸਾਰੇ ਗਹਿਣੇ ਚੋਰੀ ਕੀਤੇ ਜਾ ਚੁੱਕੇ ਹਨ ਅਤੇ ਜੇਕਰ ਉਨ੍ਹਾਂ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਸਾਰਿਆਂ ਗਹਿਣਿਆਂ ਦੀ ਕੀਮਤ ਮਿਲਾ ਕੇ ਮੋਟੀ ਰਕਮ ਬਣਦੀ ਹੈ ਦੂਜੇ ਪਾਸੇ ਇਸ ਮਾਮਲੇ ਸੰਬੰਧੀ ਥਾਣਾ ਸ਼ਹੀ ਅਨੰਦਪੁਰ ਸਾਹਿਬ ਦੀ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪੁੱਜੀ ਅਤੇ ਉਨ੍ਹਾਂ ਵੱਲੋਂ ਇਸ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਪੰਜਾਬੀ ਸਟੇਸ਼ਨ ਲਈ ਬੁੱਧ ਸਿੰਘ ਰਾਣਾ ਦੀ ਰਿਪੋਰਟ ਹਾਂਜੀ ਕੀ ਨਾਮ ਹੈ ਜੀ ਆਪਣਾ ਸੰਤੋਸ਼ ਦਾ ਇਹ ਕਿਹੜੀ ਵਾਰਦਾਤ ਹੋਈ ਜੀ ਆਪਣੇ ਸਾਡੇ ਜੀ ਉਹ 3 10 ਸੈਟ ਮੇਰੀ ਕੁੜੀ ਦੇ ਗਏ 6 ਜੋੜੀਆਂ ਕੰਨਾਂ ਦੀਆਂ ਤੇ ਇੱਕ ਬਹੁਤਾ ਸੈਟ ਗਿਆ ਤੇ ਅੱਜ ਤੋਂ ਲਈ ਚੈਨੀ ਮੇਰੀ ਗਈ ਦੋ ਮੁੰਦੀਆਂ ਇੱਕ ਪੂਣੀ ਚੈਨੀ ਇੱਕ ਮੁੰਦੀ ਬਾਕੀ ਦੋ ਤੇ ਸੈਟ ਦੰਨਾ ਨਾ ਨਾ ਸੈਟ ਜਿੰਨੇ ਬਣੇ ਤੇ ਮੇਰੇ ਕੰਨਾਂ ਦੇ ਜੀ ਕੰਨਾਂ ਦੇ 3 ਜੋੜੀ ਮੇਰੀ ਬੋਟੀ ਦੀ 3 ਮੁੰਦੀ ਤੇ ਕਿੰਨੇ ਵਜ ਦੀ ਵਾਰਦਾਤ ਹੈ ਜੀ ਇਹ 9 10 9 10 ਵਜੇ ਮੈਂ ਬਾੜੇ ਜਾ ਰਕ ਜਾਣਾ ਨਾ ਕੀਤਾ 15-20 ਮਿੰਟਾਂ ਤੇ ਕਰ ਗਿਆ ਮੈਂ ਕਿ ਚੱਲ ਪੋਰੇ ਚੱਲੀਏ ਘਰ ਨੂੰ ਪਾਣੀ ਪੂਣੀ ਪੀਣੇ ਗਰਮੀ ਆ ਤੁਸੀਂ ਕਿੱਥੇ ਗਏ ਬੇਤੀ ਜੀ ਅਸੀਂ ਆਪਣੇ ਬਾੜੇ ਗਏ ਬੇਤੀ ਨਾਲ ਮੇਰੀ ਬੁੱਟੀ ਗਈ ਵੀ ਤੇਰੇ ਜੰਡੇ ਘਾੜ ਆਪਣੇ ਪੇਕਿਆਂ ਨੂੰ ਚੱਲ ਮੈਂ ਕੋਈ ਝਾਤੀ ਮਾਰਿਆ ਵਾ ਵੀ ਕੋਈ ਪਾ ਕੁੱਤੇ ਨੂੰ ਪਾਣੀ ਪੂਣੀ ਦਿਆਂ ਵਾ ਜਾ ਕੇ ਉਹਦੇ ਆਂ ਦੀਨ ਮੈਨੂੰ ਘਰ ਦੇਖਾ ਇਹ ਕਹਿੰਦੇ ਮੰਮੀ ਤਾਂ ਜੰਦੇ ਨਹੀਂ ਲਾਏ ਬੁੱਤੇ ਮੈਂ ਜੰਦੇ ਲਾ ਦਿੱਤੇ ਜਦ ਮੈਂ ਦੇਖਿਆ ਦਰਵਾਜ਼ੇ ਖੁੱਲਲੇ ਤੇ ਦੇਖਿਆ ਤੇ ਖਲਾਰਾ ਪਿਆ ਵਾ ਮੈਂ ਤਾਂ ਰੋਦੀ ਪੜ ਕੇ ਹੰਡੂਆਂ ਗੋਡੀਆਂ ਚੱਲ ਗਈ ਔਰ ਗੁੰਡਿਆਂ ਨੇ ਕਿਹਾ ਕਿ ਮੇਰਾ ਘਰ ਦੇਖਿਓ ਵੀ ਮੈਂ ਜਦੋਂ ਜੰਦੇ ਲਾਤੇ ਦੇਖੋ ਰੋਡ ਕੋਈ ਤਮੈਨ ਫੋਨ ਕਰਦੇ ਮੇਰਾ ਕੋਈ ਪਿੱਛੇ ਗਿਆ ਗਿਆ ਪੈਸੇ ਕਿੰਨੇ ਕਿਤੇ ਜੀ 50000 ਕਿੰਨਾ ਕੁ ਨੁਕਸਾਨ ਹੋਇਆ ਜੀ ਗਹਿਣਿਆਂ ਦਾ ਨਾ ਜੀ ਕੋਈ ਗਹਿਣਾ ਕਰੀ ਰਿਹਾ ਆ ਇੱਕ ਮੁੰਦੀ ਰਹਿ ਗਈ ਇੱਕ ਟਿੱਕਾ ਬੂਤੋ ਥੱਲੇ ਗਿਰਿਆ ਹੋਤਾ ਉਹ ਡੱਬੀ ਵਿੱਚ ਬਾਕੀ ਸਭ ਗਿਆ ਕੋਈ ਚੀਜ਼ ਨਹੀਂ ਮਿਲਦੀ ਬਈ ਆ ਸਭ ਖਿਲਰਿਆ ਹੋਤਾ ਦੋ ਬੰਦੇ ਪਿੱਛੇ ਗਏ ਪਾਏ ਮੁੰਦੀ ਤੇ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਸਾਰੇ ਜੀ ਅਸੀਂ ਤੁਹਾਨੂੰ ਸਤਵੀਰ ਸਰਪੰਚ ਨੂੰ ਪਤਾ ਦਿੱਤਾ ਤਾਂ ਫਿਰ ਉਹ ਆ ਗਏ ਉਹ ਨੰਦਾ ਵੀ ਆ ਲਿਆ ਉਹ ਵੀ ਆ ਲੈ ਕੋਸ ਕੋ ਤਿੰਨ ਵਰੀ ਆ ਤਿੰਨ ਵੀ ਤੀ ਵਰੀ ਆ ਲੈ ਕੋਸ ਦੇਖ ਭਾਲ ਕਰਦੇ ਆ ਉਹ ਕੈਮਰੇ 'ਤੇ ਵੀ ਕੁਛ ਆਉਂਦਾ ਉਹਨਾਂ ਨੂੰ ਕਹਿੰਦੇ ਇਸ ਤੋਂ ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਵਾਰਦਾਤ ਹੋਈ ਜੀ ਮੇਰੇ ਘਰ ਚ ਕਦੀ ਪੰਜੀ ਵੀ ਨਾ ਵਿੱਚ ਗਵਾਚੀ ਕਦੀ ਆਲੇ ਦੁਆਲੇ ਕਿੰਨੇ ਘਰ ਹੈ ਜੀ ਆਪਣੇ ਆ ਸਾਡੇ ਇੱਕ ਘਰ ਆ ਹਾਂ ਇੱਕ ਮੇਰਾ ਘਰ ਹੈ ਇੱਥੇ ਕੁੜੀ ਰਹਿੰਦੀ ਉਹ ਲੁਧਿਆਣੇ ਚ ਰਹਿੰਦੀ ਹੈ ਜੀ ਇੱਧਰ ਪਵਨ ਜੈਲ ਦਾ ਦਾ ਘਰ ਕਿਸੇ ਪਰ ਸ਼ੱਕ ਹੋਵੇ ਕੋਈ ਕਿਸੇ ਕੋਈ ਸ਼ੱਕ ਨਹੀਂ ਬੱਚਾ ਮੈਂ ਵੀ ਨਾ ਦੇਖੀ ਕਿੱਦਾਂ ਕਰ ਕੋਈ ਬਾਹਰ ਦਾ ਕੋਈ ਆਇਆ ਹੋਵੇ ਜੀ ਕੋਈ ਨਹੀਂ ਮੇਰੇ ਕੋ ਆਇਆ ਉਹ ਜਿੱਦਾਂ ਮੈਨੂੰ ਪਤਾ ਲੱਗਦਾ ਵੀ ਮੈਂ ਗਈ ਬਾੜੇ ਕਹਿੰਦੀ ਤੁਹਾਡੇ ਮਗਰ ਕੋਈ ਬੰਦਾ ਦੇਖਦਾ ਤੁਹਾਨੂੰ ਫੇ ਕਿਸੇ ਨੇ ਕਹਿੰਦੇ ਫੋਨ ਕੀਤਾ ਹੋਣਾ ਵੀ ਆ ਗਿਆ ਕੈਮਰੇ ਚ ਆਉਂਦਾ ਹੈ ਕੈਮਰੇ ਲੱਗੇ ਵੀ ਆਲੇ ਦੋਲੇ ਸਾਡੇ ਨਹੀਂ ਕੈਮਰਾ ਲੋਕਾਂ ਦੇ ਬਾਹਰ ਦੇਖਿਆ ਹੋਣਾ ਪੂਰੇ ਵਿੱਚ ਆਇਆ ਕੁਝ ਜੀ ਹਾਂ ਜੀ ਦੱਸ ਦੇ ਕਹਿੰਦੇ ਵੀ ਆਇਆ ਬੰਦੇ ਮੂੰਹ ਬੰਨੇ ਹੋਏ ਕਹਿੰਦੇ ਉਹਨਾਂ ਨੇ ਮਨੇ ਇਸੇ ਜੁਨੇ ਕੋ ਸਾਥੀ ਕਰਮਚਾਰੀਆਂ ਦੇ ਗਾਫਟਵਾ ਚੈਕਿੰਗ ਤੇ ਕੀਤੀ ਪੁੱਛਾਂ ਦੇ ਰਾਮਪੁਰ ਚੌਂਕ ਦੀ ਮਨੂਰੀ ਸੀ ਫਾਜ਼ਲਤ ਉਸ ਰਾਣੀ ਪਤਨੀ ਲੇਟ ਸ਼ਰੀ ਜਨਕ ਸਿੰਘ ਵਾਸੀ ਪਿੰਡ ਅਗਾਮਪੁਰ ਨੇੜੇ ਸ਼ੇਮ ਮੰਦਰ ਖਾਨਾ ਲੰਗੋਸਾ ਜ਼ਿਲ੍ਹਾ ਨੂਬਲਗੜ੍ਹ ਕੋਲ 65 ਸਾਲ ਦੀ ਮਲਕੀ ਹੋ ਕੇ ਮੇਰੇ ਪਾਸ ਬਿਆਨ ਤਹਿਰੀਕ ਹੋਇਆ ਕਿ ਅੱਜ ਉਹ ਆਪਣੇ 8:40 AM ਦੇ ਆਪਣੇ ਬਾੜੇ ਨੂੰ ਕੰਮਕਾਰ ਕਰਦੇ ਆਪਣੇ ਛੋਟੇ ਬੇਟੇ ਨਾਲ ਜਿਸ ਜਦੋਂ 10:15 AM ਦੇ ਆ ਕੇ ਦੇਖਿਆ ਤਾਂ ਉਹਦੇ ਘਰ ਦਾ ਤਾਲਾ ਪਿਆ ਹੋਇਆ ਜੀਗਾ ਘਰ ਦੇ ਵਿੱਚ 트렁ਕ ਪਿਆ ਜੀਗਾ 트렁ਕ ਦੇ ਵਿੱਚੋਂ ਇਹ ਲੋਕ ਕ੍ਰਮਾਤਮਾ 50000 ਰੁਪਇਆ ਤੇ ਕੁਝ ਗਹਿਣੇ ਜਿਹੜੇ ਉਹ ਚੋਰੀ ਹੋ ਗਏ ਕੋਈ ਨਾਮ ਦੀ ਵਿਅਕਤੀ ਚੋਰੀ ਕਰਕੇ ਲੈ ਗਿਆ ਜਿਸ ਬੰਦੀ ਮੁਕਦਮਾ ਦਾ ਅੰਡਰ ਸੈਕਸ਼ਨ 305 ਕੋਮਾ 331 ਇੱਕ ਬੀ ਐਨ ਐਸ ਠਾਣਾ ਨੰਦਪੁਰ ਦਾ ਰਜਿਸਟਰ ਅਫਰ ਕਰਾਉ ਨਾਮ ਦੀ ਵਿਅਕਤੀ ਦਰਜ ਦੇ ਦਿੱਤਾ ਗਿਆ ਤੇ ਸੀਸੀਟੀਵੀ ਕੈਮਰਾ ਦੀ ਫੁਟੇਜ ਚੈੱਕ ਕੀਤੀ ਗਈ ਆ ਅਜੇ ਤੱਕ ਦੋਸ਼ੀਆਂ ਦਾ ਕੁਝ ਪਤਾ ਨਹੀਂ ਲੱਗਾ ਦੋਸ਼ੀਆਂ ਜਲਦੀ ਫੇਸ ਕਰਕੇ ਮੁਕਦਮਾ ਤੋਂ ਨਵਟਾਰਾ ਕੀਤਾ ਜਾਏਗਾ